ਹਾਂਜੀ, ਜਿਨ੍ਹਾਂ ਨੂੰ ਸੁੱਕੀ ਖੰਘ ਹੈ ਜਾਂ ਬਲਗਮ ਵਾਲੀ ਖੰਘ ਹੈ ਜਾਂ ਕਾਲੀ ਖੰਘ ਹੈ, ਕੋਈ ਵੀ ਕਿਸਮ ਦੀ ਖੰਘ ਹੈ, ਤੁਸੀਂ ਕਿਹੜੀ ਵੀ ਕਿਸਮ ਦੀ ਖੰਘ ਤੋਂ ਪਰੇਸ਼ਾਨ ਹੋ ਤਾਂ ਇੱਕ ਵਾਰੀ ਆਹ ਚੀਜ਼ ਤਿਆਰ ਕਰਕੇ ਖਾ ਲਓ ਅਤੇ ਤੁਹਾਡੀ ਖੰਘ ਹੈ ਜਿਹੜੀ ਉਹ ਬਿਲਕੁਲ ਠੀਕ ਹੋ ਜੂਗੀ। ਤੁਸੀਂ ਪੰਜ ਛੇ ਪਤਾਸੇ ਲੈ ਲਓ ਅਤੇ ਕਾਲੀਆਂ ਮਿਰਚਾਂ ਲੈ ਲਓ। ਉਸ ਤੋਂ ਬਾਅਦ ਤੁਸੀਂ ਪਤਾਸਿਆਂ ਦੇ ਉੱਪਰ ਨਾ ਛੋਟੇ ਛੋਟੇ ਛੇਦ ਕਰ ਲਓ, ਮਤਲਬ ਕਿ ਮਿਰਚਾਂ ਰੱਖਣ ਦੇ ਲਈ। ਜਿਹੜੀਆਂ ਆਪਣੇ ਕਾਲੀਆਂ ਮਿਰਚਾਂ ਲਈਆਂ ਨੇ, ਉਹ ਤੁਸੀਂ ਪਤਾਸਿਆਂ ਦੇ ਛੇਦ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਨਾ ਕੱਲੀ ਕੱਲੀ ਜਿਹੜੀ ਮਿਰਚ ਹੈ ਉਹ ਤੁਸੀਂ ਇਹਦੇ 'ਚ ਐਡ ਕਰਦੇ ਜਾਓ। ਸਾਰੀਆਂ ਮਿਰਚਾਂ ਨੇ ਜਿਹੜੀਆਂ ਪਤਾਸਿਆਂ 'ਚ ਇਸ ਤਰੀਕੇ ਦੇ ਨਾਲ ਤੁਸੀਂ ਐਡ ਕਰ ਲਓ ਚੰਗੇ ਤਰੀਕੇ ਦੇ ਨਾਲ। ਇਹ ਬਈ ਜਿਹੜੀ ਮਿਕਸਚਰ ਹੈ, ਇਹਨੂੰ ਤੁਸੀਂ ਦਿਨ 'ਚ ਇੱਕ ਵਾਰ ਬਣਾ ਕੇ ਖਾ ਲਓ, ਤੁਹਾਡੀ ਖੰਘ ਹੈ ਜਿਹੜੀ ਜੜ੍ਹੋਂ ਖਤਮ ਹੋ ਜੂਗੀ ਅਤੇ ਤੁਹਾਨੂੰ ਆਰਾਮ ਮਿਲੂਗਾ। ਅਤੇ ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਤਵਾ ਲੈ ਲਓ, ਤਵੇ ਦੇ ਉੱਪਰ ਨਾ ਤੁਸੀਂ ਦੇਸੀ ਘਿਓ ਹੈ ਜਿਹੜਾ ਉਹ ਪਾ ਲਓ। ਜਦੋਂ ਤੁਹਾਡਾ ਦੇਸੀ ਘਿਓ ਮੈਲਟ ਹੋ ਜੇ, ਉਸ ਤੋਂ ਬਾਅਦ ਤੁਸੀਂ ਜਿਹੜਾ ਕੱਲਾ ਕੱਲਾ ਪਤਾਸੇ ਜਿਹੜਾ ਆਪਣਾ ਮਿਰਚ ਵਾਲਾ, ਉਹਨੂੰ ਤੁਸੀਂ ਇਹਦੇ 'ਚ ਐਡ ਕਰ ਦਿਓ ਕੱਲੇ ਕੱਲੇ ਪਤਾਸੇ ਨੂੰ। ਜਦੋਂ ਇਹ ਥੋੜ੍ਹਾ ਜਿਹਾ ਇਸ ਤਰੀਕੇ ਦੇ ਨਾਲ ਹੈ ਜਿਹੜਾ ਮਤਲਬ ਕਿ ਰੜ ਜੇ ਪਤਾਸਾ ਜਿਹੜਾ, ਉਸ ਤੋਂ ਬਾਅਦ ਤੁਸੀਂ ਇਹਨੂੰ ਕੱਲੇ ਕੱਲੇ ਨੂੰ ਬਿਨਾਂ ਘਿਓ ਤੋਂ ਕੱਲੇ ਪਤਾਸਿਆਂ ਨੂੰ ਹੀ ਤੁਸੀਂ ਇੱਕ ਸਾਈਡ 'ਤੇ ਕੱਢ ਲਓ। ਉਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਮਿਕਸ ਕਰ ਲਓ। ਮਿਕਸ ਕਰਨ ਤੋਂ ਬਾਅਦ ਬਈ ਸਮੇਤ ਮਿਰਚਾਂ ਤੁਸੀਂ ਇਹ ਦਿਨ 'ਚ ਮਿਕਸਚਰ ਹੈ ਜਿਹੜਾ ਇੱਕ ਵਾਰੀ ਬਣਾ ਕੇ ਖਾਓ, ਤੁਹਾਨੂੰ ਬਹੁਤ ਆਰਾਮ ਮਿਲੂਗਾ ਅਤੇ ਤੁਹਾਨੂੰ ਤੁਰੰਤ ਹੀ ਜਿਹੜੀ ਖਾਂਸੀ ਹੈ ਬੰਦ ਹੋ ਜੂਗੀ, ਕਿਸੇ ਵੀ ਕਿਸਮ ਦੀ ਹੈ, ਭਾਵੇਂ ਦੀ ਉਹ ਬਲਗਮ ਵਾਲੀ ਹੈ, ਭਾਵੇਂ ਦੀ ਉਹ ਸੁੱਕੀ ਹੈ ਅਤੇ ਭਾਵੇਂ ਤੁਹਾਡੀ ਜਿਹੜੀ ਕੁੱਤਾ ਖੰਘ ਹੁੰਦੀ ਉਹ ਹੈ, ਤਾਂ ਆਰਾਮ ਮਿਲੂਗਾ। ਬਈ ਵੀਡੀਓ ਵਧੀਆ ਲੱਗੀ, ਸ਼ੇਅਰ ਕਰ।